ਅਕਾਲੀ ਦਲ ਤਾਂ BJP ਦੇ ਨਾਲ 8-9 ਮਹੀਨਿਆਂ ਵਾਸਤੇ ਹੁਣ ਸਾਰੀਆਂ ਉਹਨਾਂ ਦੀਆਂ ਗਲਤੀਆਂ ਫਰੀਜ਼ ਕਰਤੀਆਂ ਉਹਨਾਂ ਨੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਤੇ ਚਾਰੇ ਸਾਹਿਬਜ਼ਾਦਿਆਂ ਦਾ ਕਾਰਟੂਨ ਬਣਾ ਕੇ BJP ਨੇ ਆਪਣੇ ਪੇਜ ਤੇ ਪਾਤਾ। ਬੋਲਿਆ ਕੋਈ? ਕੋਈ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਅਕਾਲੀ ਦਲ ਵੱਲੋਂ ਕੋਈ ਬੋਲਿਆ ਵੀ ਗਲਤ? ਕਿਉਂਕਿ ਅਲਾਇੰਸ ਦੇ ਚਾਂਸ ਨੇ ਜੀ। ਕਿਉਂ ਉਹਨਾਂ ਨੂੰ ਮਾਫ ਹੈ ਹੁਣ ਸਾਰਾ ਕੁਝ। ਅਕਾਲੀ ਦਲ ਬਹਿ ਗਿਆ ਨਾਲ ਮੋਦੀ ਜਾ ਕੇ ਵੀ ਜਿਵੇਂ ਮਰਜ਼ੀ ਕਰ ਲਓ ਜੀ, ਆਪਾਂ ਕਰਾਂਗੇ ਜੀ, ਗੱਲ ਕਰਾਂਗੇ। ਠੀਕ ਹੈ ਜੀ, ਅਕਾਲੀ ਦਲ ਇੱਧਰ ਬਹਿ ਗਿਆ। BJP ਵੈਸੀ ਉਹ ਤਾਂ ਹੈ ਹੀ ਪੰਜਾਬ ਵਿਰੋਧੀ ਨੂੰ ਤਾਂ ਸ਼ੁਕਰ ਕਰੋ ਉਹਨਾਂ ਦੀ ਚੱਲਦੀ ਨਹੀਂ ਹੈਗੀ ਸਪੀਕਰ ਸਾਹਿਬ, ਨਹੀਂ ਤਾਂ ਇਹ ਬਿੱਲ ਵੀ ਲਿਆ ਸਕਦੇ ਨੇ ਵੀ ਜਨ ਗਣ ਮਨ ਚੋਂ ਪੰਜਾਬ ਕੱਢੋ, ਪੰਜਾਬ ਸਿੰਧ ਗੁਜਰਾਤ ਮਰਾਠਾ ਆਉਂਦਾ ਹੈ, ਉੱਥੇ ਕੋਈ ਹੋਰ ਸਟੇਟ ਦਾ ਨਾਂ ਪਾ ਦਿਓ, ਉਹ ਤਾਂ ਜਨ ਗਣ ਮਨ ਚੋਂ ਪੰਜਾਬ ਕੱਢ ਲੈਣਗੇ ਜੀ, ਜੇ ਉਹਨਾਂ ਦਾ ਬਸ ਚੱਲੇ। ਉਹਨਾਂ ਨੇ ਕੀ ਲੈਣਾ ਜੀ? ਬਹੁਤ ਦੁੱਖ ਦੀ ਗੱਲ ਹੈ ਕਿ ਜਿੱਥੇ ਗੱਲ ਗਰੀਬਾਂ ਦੇ ਰੋਜ਼ਗਾਰ ਬਚਾਉਣ ਦੀ ਚੱਲਣੀ ਚਾਹੀਦੀ ਹੈ, ਜਿੱਥੇ ਗੱਲ ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਦੀ ਉਹਨੂੰ ਬਚਾਉਣ ਦੀ ਗੱਲ ਚੱਲਣੀ ਚਾਹੀਦੀ ਹੈ, ਜਿੱਥੇ ਗੱਲ ਗਰੀਬਾਂ ਦੇ ਬੱਚਿਆਂ ਦੇ ਮੂੰਹ 'ਚ ਜਿਹੜੀਆਂ ਬੁਰਕੀਆਂ ਖੋਹ ਰਹੀ ਹੈ ਸੈਂਟਰ ਸਰਕਾਰ, ਉਹਦੀ ਚੱਲਣੀ ਚਾਹੀਦੀ ਹੈ, ਉੱਥੇ ਗੱਲ who are you, ਤੂੰ ਕੌਣ ਹੈ, ਮੈਂ ਕੌਣ ਆ, ਉਹ ਗੱਲ ਇਸ ਲੈਵਲ ਤੇ ਆ ਗਈ। ਇਹ ਅਸਲ 'ਚ ਕੀ ਹੁੰਦਾ ਹੈ, 52 ਪੱਤੇ ਹੀ ਹੁੰਦੇ ਆ ਤਾਸ਼ ਦੇ। ਉਹ ਫਿਰ ਜਦੋਂ ਸਾਰੇ ਪਤਾ ਲੱਗ ਜਾਂਦਾ, ਜਦੋਂ ਅੱਧਿਆਂ ਤੋਂ ਬਾਅਦ ਥੱਲੇ ਆ ਜਾਂਦੇ ਨੇ, ਬੰਦੇ ਨੂੰ ਪਤਾ ਲੱਗ ਜਾਂਦਾ ਸਾਹਮਣੇ ਵਾਲੇ ਨੂੰ ਕਿਹਦੇ ਕੋਲ ਕਿਹੜੇ ਕਿਹੜੇ ਰਹਿ ਗਏ। ਹੁਣ ਪੱਤੇ ਸਾਰੇ ਇਹਨਾਂ ਕੋਲ ਸਾਰੇ ਦੇਸ਼ ਚੋਂ ਖਿੰਡੇ ਪਏ ਨੇ ਤੇ ਪੱਤੇ ਹੁਣ ਹੈ ਨਹੀਂ ਇਹਨਾਂ ਕੋਲ ਕੋਈ। ਇਹ ਤਾਂ ਬਸ ਹੁਣ ਆਹੀ ਰੌਲਾ ਰੂਲਾ ਪਾ ਲਓ, ਉਹਦੇ ਨਾਲ ਟੀਵੀ ਟੂਵੀ ਤੇ ਆ ਜਾਵਾਂਗੇ, ਕੋਈ ਡੱਬੀ ਡੁੱਬੀ ਜੀ ਲੱਗ ਜੂਗੀ ਇੱਕ ਅੱਧੀ, ਉਹ ਬਾਹਰ ਜਾ ਕੇ ਉਹ ਲੱਗ ਗਿਆ ਹੋਣਾ ਬੋਲਣ, ਹਨਾ, ਉਹ ਤੁਹਾਨੂੰ ਕੁਝ ਕਹੀ ਜਾਂਦਾ ਡਾਕੂ ਪਤਾ ਨਹੀਂ ਕੀ ਕੀ। ਇਹ ਇਹਨਾਂ ਦੇ ਕਿਰਦਾਰ ਨੇ, ਇਹੀ ਇਹਨਾਂ ਦੇ। ਮੈਂ ਸਭ ਤੋਂ ਪਹਿਲਾਂ ਇੱਥੋਂ ਹੀ ਸ਼ੁਰੂ ਕਰ ਲੈਣਾ, ਮੈਂ ਕਰਨਾ ਤਾਂ ਮੈਂ ਇੱਥੋਂ ਚਾਹੁੰਦਾ ਸੀਗਾ, ਪਰ ਆਪਾਂ ਕਿਉਂਕਿ ਦਲਿਤਾਂ ਦਾ ਬਿੱਲ ਹੈ, ਇਹਨਾਂ ਦੀ ਦਲਿਤਾਂ ਪ੍ਰਤੀ ਸੋਚ ਤੋਂ ਸ਼ੁਰੂ ਕਰ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਐਸੇ ਬੰਦੇ ਨੇ ਹੀ ਜਿਹੜਾ ਮੈਨੂੰ who are you ਕਹਿੰਦਾ ਨਾ, ਇਸੇ ਬੰਦੇ ਨੇ ਕਿਹਾ ਸੀਗਾ ਚਰਨਜੀਤ ਚੰਨੀ ਬਾਰੇ, ਜੇ ਤੁਸੀਂ ਡਰਬੀ ਘੋੜਿਆਂ ਦੀ ਰੇਸ ਦੇ ਵਿੱਚ ਟੱਟੂ ਤੇ ਖੱਚਰ ਭਜਾਓਗੇ ਤਾਂ ਆਹੀ ਹਾਲ ਹੋਣਾ ਸੀ ਕਾਂਗਰਸ ਦਾ। ਪਹਿਲਾ ਕਮੈਂਟ ਹੈ ਇਹ, ਪਹਿਲਾ ਕਮੈਂਟ ਹੈ। ਦੂਜਾ ਕਮੈਂਟ ਸੁਨੀਲ ਜਾਖੜ ਦਾ। ਸੁਨੀਲ ਜਾਖੜ ਕਹਿੰਦਾ ਜੇ ਪੈਰ ਦੀਆਂ ਜੁੱਤੀਆਂ ਨੂੰ ਸਿਰ ਤੇ ਰੱਖੋਗੇ ਤਾਂ ਆਹੀ ਹਾਲ ਹੋਊਗਾ। ਤੀਜਾ ਕਮੈਂਟ ਤਰਨ ਤਾਰਨ ਦੀ ਇਲੈਕਸ਼ਨ 'ਚ ਰਾਜਾ ਵੜਿੰਗ ਦਾ ਕਿ ਦੇਖ ਲਓ ਅਸੀਂ ਤਾਂ ਪੱਠੇ ਵੱਢਣ ਵਾਲੇ ਨੂੰ, ਅਸੀਂ ਤਾਂ ਪਤਾ ਨਹੀਂ ਕੀ ਕੀ ਹੋਰ ਉਹਨਾਂ ਨੇ ਬੋਲਿਆ, ਮੈਂ ਬੋਲਣਾ ਨਹੀਂ ਚਾਹੁੰਦਾ, ਉਹਦਾ ਕਿੰਨਾ ਵਿਰੋਧ ਹੋਇਆ ਜੀ। ਇਹ ਇਹਨਾਂ ਦਾ ਦਲਿਤ ਵਿਰੋਧੀ ਚਿਹਰਾ ਜਿਹੜਾ ਅੱਜ ਵੀ ਸਾਹਮਣੇ ਆ ਰਿਹਾ ਹੈ। ਇਹ ਆਪਦੀਆਂ ਚੌਧਰਾਂ ਦੇ ਪਿੱਛੇ ਪਏ ਹੋਏ ਨੇ। ਇਹ ਜਾਣ ਬੁੱਝ ਕੇ ਸੁਖਪਾਲ ਖਹਿਰਾ ਨੂੰ ਸ਼ਰਤ ਲਾ ਲਓ, ਜੇ ਕੋਈ ਦਿਲ ਚੈੱਕ ਕਰਨ ਮਸ਼ੀਨ ਹੋਵੇ ਨਾ, ਬਾਜਵੇ ਦੇ ਇੱਥੇ ਦਿਲ ਤੇ ਲਾ ਕੇ ਦੇਖਿਓ, ਉਹ 'ਚ ਸੁਖਪਾਲ ਖਹਿਰਾ ਹੈ ਹੀ ਨਹੀਂ। ਇਹ ਆਪ ਹੀ ਨਹੀਂ ਚਾਹੁੰਦਾ ਬੋਲੇ, ਪਰ ਉਹ ਉਹਦੇ ਸਾਹਮਣੇ ਥੋੜ੍ਹਾ ਜਿਹਾ ਰੌਲਾ ਪਾਉਣਾ ਪੈਂਦਾ ਵੀ ਦੇਖਿਆ ਮੈਂ ਤੇਰੇ ਨਾਲ ਖੜ੍ਹਾ ਸੀ, ਦੇਖਿਆ ਮੈਂ ਤੇਰੇ ਨਾਲ ਖੜ੍ਹਾ ਸੀ। ਇਹ ਤਾਂ ਰੋਜ਼ ਤਾਂ ਆਪਸ 'ਚ ਇੱਕ ਦੂਜੇ ਨੂੰ ਐਂ ਕਰਦੇ ਨੇ ਵੀ ਚੁੰਬਕ ਦੇ ਦੂਜੇ ਪਾਸੇ ਵਾਂਗੂ ਐ ਧੱਕਦੇ ਨੇ, ਐ ਆ ਜਾਣ ਜੇ। ਸੋ ਇਹ ਇਹਨਾਂ ਤੋਂ ਨਾ ਉਮੀਦ ਕੀਤੀ ਜਾ ਸਕਦੀ ਹੈ। ਜੇ ਇਹਨਾਂ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਜੀ, ਕੋਈ ਕਿਸੇ ਕਿਸਮ ਦੀ ਗੰਭੀਰ ਬਹਿਸ ਕਰ ਲੈਣਗੇ ਇਹ, ਜਾਂ ਕੋਈ ਗਰੀਬਾਂ ਦੀ ਗੱਲ ਸੋਚ ਲੈਣਗੇ। ਕੋਈ ਇਹਨਾਂ ਨੇ ਨੁਕਸ ਹੀ ਕੱਢੇ ਨੇ ਅੱਜ ਵੀ। ਹਾਲਾਂਕਿ ਨਰੇਗਾ ਜਿਹੜੀ ਹੈ, ਅਸੀਂ ਉਹਦੇ ਹੱਕ 'ਚ ਬੋਲਣ ਆਏ ਹਾਂ, ਨਰੇਗਾ ਦੇ ਹੱਕ 'ਚ ਬੋਲਣ ਆਏ ਹਾਂ। ਤੇ ਇਹ ਕਹਿੰਦੇ ਇਹਦਾ ਫਾਇਦਾ ਕੀ ਹੋਇਆ ਫਿਰ? ਫਿਰ ਕਰਨਾਟਕਾ, ਹਿਮਾਚਲ ਤੇ ਤੇਲੰਗਾਨਾ 'ਚ ਕਰਾ ਲਓ। ਕਰਨਾਟਕਾ, ਹਿਮਾਚਲ, ਤੁਸੀਂ ਕਿਹਾ ਇਹਦਾ ਫਾਇਦਾ ਕੀ ਹੋਇਆ? ਨਹੀਂ, ਨਹੀਂ, ਇਹਦਾ ਫਾਇਦਾ ਕੀ ਹੋਇਆ? ਕਿਹਨੇ ਕਿਹਾ? ਇਹਦਾ ਫਾਇਦਾ ਕੀ ਹੋਇਆ? ਕਿਹਨੇ ਕਿਹਾ? ਇਹਦਾ ਕੀ ਫਾਇਦਾ ਹੋਇਆ? ਇਹ ਆਏਂ ਨਹੀਂ ਹੋਇਆ, ਇਹਦਾ ਫਾਇਦਾ ਕੀ ਹੋਇਆ? ਠੀਕ ਹੈ ਜੀ, ਇਹਦਾ ਕੋਈ ਫਾਇਦਾ ਨਹੀਂ ਹੋਇਆ। ਇਹ ਕਹਿੰਦੇ ਆ ਕਿ ਆਹ ਰੈਜ਼ੋਲੂਸ਼ਨ ਦਾ ਕੀ ਫਾਇਦਾ ਹੋਣਾ ਜੀ? ਫਿਰ ਐ ਕਰੋ, ਅੱਛਾ, ਫਿਰ ਇਹ ਕਹਿੰਦੇ ਆ ਦਿੱਲੀ ਚਲੋ ਜੀ, ਆ ਦਿੱਲੀ ਪ੍ਰਧਾਨ ਮੰਤਰੀ ਦਾ ਘਰ ਘੇਰੀਏ। ਸਾਡਾ ਤਾਂ ਦਿੱਲੀ 350 ਕਿਲੋਮੀਟਰ ਹੈ ਇੱਥੋਂ, ਸਾਨੂੰ ਤਾਂ ਜਾਣ ਨੂੰ ਟਾਈਮ ਲੱਗ ਜੂ। 11ਵਾਂ ਘਰ ਹੈ ਸੋਨੀਆ ਗਾਂਧੀ ਦਾ ਮੋਦੀ ਦੇ ਘਰ ਤੋਂ, ਤੇ ਅੱਠਵਾਂ ਘਰ ਰਾਹੁਲ ਗਾਂਧੀ ਦਾ, ਉਹਨਾਂ ਨੂੰ ਭੇਜ ਲਓ ਪਹਿਲਾਂ ਦਿੱਲੀ, ਉਹਨਾਂ ਦੇ ਘਰ ਮੂਹਰੇ, ਉਹਨਾਂ ਨੂੰ ਘਰ ਮੂਹਰੇ ਭੇਜ ਲਓ, ਉਹ ਤੋਂ ਬਾਅਦ ਆ ਜਾਵਾਂਗੇ। ਉਹ ਅਸੀਂ ਤਾਂ ਰੋਜ਼ ਹੀ ਲੜਦੇ ਹਾਂ, ਅਸੀਂ ਤਾਂ ਰੋਜ਼ ਹੀ ਲੜਦੇ ਹਾਂ, ਅਸੀਂ ਤਾਂ ਰੋਜ਼ ਹੀ ਲੜਦੇ ਹਾਂ ਉਹਨਾਂ ਨਾਲ। ਹਾਂ, ਕਿਰਪਾ ਕਰਕੇ ਇਹ CWC ਦੀ ਮੀਟਿੰਗ ਹੋ ਗਈ, ਹੁਣ ਉਹਦੀ ਹੋ ਗਈ, ਇਹਦੀ ਹੋ ਗਈ, ਹੁਣ ਅਸੀਂ ਦੇਸ਼ ਦੇ ਵਿੱਚ ਉਤਰਾਂਗੇ। ਇਹ ਜੀ ਦੇਖੋ, ਮੈਂ ਐਸੇ ਹਾਊਸ 'ਚ ਕਿਹਾ ਸੀ, ਉਦੋਂ ਵੀ BJP ਦੇ ਖਿਲਾਫ ਬੋਲ ਰਹੇ ਸੀ ਕਿ ਆਪਸ 'ਚ ਨਾ ਲੜੋ, ਸਾਡੇ ਨਾਲ ਤੁਹਾਡੀ ਕੋਈ ਲੜਾਈ ਨਹੀਂ, ਲੜਾਈ ਆਪਣੀ ਉਹਦੇ ਨਾਲ ਹੈ ਜਿਹੜਾ ਦੇਸ਼ ਦੇ ਵਿੱਚ ਡਿਜੀਟਲ ਜਨਤਾ ਪੈਦਾ ਕਰੀ ਜਾਂਦਾ, ਆਪਣੀ ਅਲੱਗ ਜਨਤਾ ਪੈਦਾ ਕਰੀ ਜਾਂਦਾ ਉਹ। ਉਹਨੂੰ ਬਾਅਦ ਚ ਹੁਣ SIR ਦਾ ਨਾਂ ਦੇ ਲਓ। ਹੁਣ ਮੈਂ ਉਦੋਂ ਕਿਹਾ ਨਹੀਂ ਗੌਲੀ ਗੱਲ, ਹੁਣ ਜਦੋਂ ਹਰਿਆਣਾ ਵੀ ਗਿਆ, ਬਿਹਾਰ ਵੀ ਗਿਆ, ਬੰਬੇ, ਮਹਾਰਾਸ਼ਟਰ ਵੀ ਗਿਆ, ਹੁਣ ਕਹਿੰਦੇ ਹਾਂ ਇਹ ਤਾਂ ਵੋਟ ਚੋਰੀ ਹੋਤਾ ਹੈ, ਇਹ ਤਾਂ ਵੋਟ ਚੋਰੀ। ਜਦੋਂ ਅਸੀਂ ਕਹਿੰਦੇ ਸੀ ਉਦੋਂ ਮੰਨੇ ਨਹੀਂ ਗੱਲ। ਹੁਣ ਰੋਜ਼ ਪ੍ਰੈਸ ਕਾਨਫਰੰਸ ਕਰ ਲੈਂਦੇ ਨੇ, ਆਹ ਬੰਦਾ 200 ਵਾਰ ਵੋਟ ਪਾ ਗਿਆ, ਆਹ ਜਨਾਨੀ ਫਲਾਨੇ ਬ੍ਰਾਜ਼ੀਲ ਦੀ ਮਾਡਲ ਹੈ, ਆਹ ਫਲਾਨੇ ਥਾਂ ਮੇ ਇੰਨੀਆਂ ਵੋਟਾਂ ਪਾ ਗਿਆ। ਹੁਣ ਕੀ ਫਾਇਦਾ ਹੋਇਆ? ਸੱਪ ਦੀ ਲੀਹ ਕੁੱਟਣ ਦਾ ਕੀ ਫਾਇਦਾ? ਸੱਪ ਤਾਂ ਲੰਘ ਗਿਆ ਜੀ। ਸੋ ਇਸ ਕਰਕੇ ਅੱਜ ਮੁੱਦਾ ਤੁਹਾਡੇ ਖਿਲਾਫ ਹੈ ਹੀ ਨਹੀਂ ਸੀ। ਕਿਉਂ ਤੁਸੀਂ ਐਂ ਬਣਾ ਲਿਆ ਕਿ ਕਾਂਗਰਸ ਤੇ ਆਪ ਦੀ ਹੋਈ ਬਹਿਸ ਕਿਉਂ ਮੁੱਦਾ ਬਣਾ ਲਿਆ? ਉਹ ਕਿਹਦੇ ਪਿੱਛੇ? ਕਿਹਦੇ ਪਿੱਛੇ? ਉਹ ਬੰਦਾ ਜਿਹੜਾ ਕਦੇ ਸਾਡੇ ਕਨੀ, ਕਦੇ ਤੁਹਾਡੇ ਕਨੀ, ਫੇਰ ਤੁਹਾਡੇ ਕਨੀ, ਫੇਰ ਸਾਡੇ ਕਨੀ, ਤੁਹਾਡੇ ਚੋਂ ਕੋਈ ਉਹਨੂੰ ਸਿਖਾਉਂਦਾ ਨਹੀਂ, ਠੀਕ ਹੈ ਨਾ? ਉਹ ਤੁਹਾਡੇ ਵਿਰੁੱਧ ਬੋਲ ਜਾਂਦਾ, ਪਤਾ ਨਹੀਂ ਕੀ ਕਹੇ ਜੇ। ਹੁਣ ਵੀ ਮੈਂ ਤੁਹਾਨੂੰ ਦੱਸ ਦਿੰਨਾ, ਅਸੀਂ ਭੁਗਤਿਆ ਹੋਇਆ ਬੰਦਾ ਉਹ। ਉਹ ਜਦੋਂ ਨਾ ਕੋਈ ਪ੍ਰਧਾਨਗੀ ਜਾਂ LOP ਜਾਂ ਕੋਈ ਅਹੁਦੇ ਦੀ ਛੇੜਛਾੜ ਜਾਂ ਬਦਲਾਅ ਦਾ ਦਿਨ ਆਉਂਦੇ ਨੇ, ਉਦੋਂ ਉਹ ਆਪਣੇ ਜਿਹੜੇ ਉਹਦੇ ਕਮੈਂਟ ਕਰਨ ਵਾਲੇ ਨੇ, ਉਹਨਾਂ ਤੋਂ ਕਮੈਂਟ ਕਰਵਾਉਂਦਾ ਹੈ ਕਿ ਸੱਚ ਦਾ ਪਹਿਰਾ, ਫਲਾਨਾ ਫਲਾਨਾ ਖਹਿਰਾ, ਹਨਾ? ਉਹ ਥੱਲੇ ਹੁਣ ਕਮੈਂਟ ਆਉਣ ਲੱਗੇ ਵੀ ਇਹਨੂੰ ਬਣਾ ਦਿਓ, ਇਹਨੂੰ ਬਣਾ ਦਿਓ, ਇਹਨੂੰ ਬਣਾ ਦਿਓ। ਇਹ ਆਹੀ ਕਮੈਂਟ ਦਿਖਾ ਕੇ ਸਾਡੇ ਤੋਂ ਵੀ ਐਲਓਪੀ ਬਣ ਗਿਆ ਸੀ ਕਿਰਾਂ। ਥੋੜਾ ਧਿਆਨ ਰੱਖਿਓ ਤੁਸੀਂ ਆਪਦਾ। ਹਾਂ, ਇਹ ਉਹਦੀ ਚਾਲ ਹੁੰਦੀ ਹੈ। ਮੈਥੋਂ ਪੁੱਛ ਲਿਆ ਕਰੋ ਪਾਸਵਰਡ ਉਹਦੇ, ਮੈਂ ਜਾਣਦਾ, ਤੁਸੀਂ ਤਾਂ ਜਾਣਦੇ ਨਹੀਂ, ਠੀਕ ਹੈ ਨਾ? ਕਿਰਪਾ ਕਰਕੇ ਆਰਾਮ ਨਾਲ ਬਹਿ ਕੇ ਸੁਣ ਲਓ। ਕੋਈ ਗੱਲ ਆਪਾਂ ਗੰਭੀਰ ਕਰ ਲਈਏ, ਕੋਈ ਗੰਭੀਰ ਗੱਲ ਕਰ ਲਈਏ ਤਾਂ ਹਾਂ, ਉਹ ਅਲੱਗ ਗੱਲ ਹੈ। Who are you ਕਹਿ ਦੋਗੇ ਜਾਂ ਮਟੀਰੀਅਲ ਕਹਿ ਦੋਗੇ, ਤੁਹਾਡਾ ਤਾਂ ਪਹਿਲੇ ਦਿਨੋਂ ਇਹ ਸੁਭਾਅ ਰਿਹਾ, ਪਹਿਲੇ ਦਿਨੋਂ ਤੁਹਾਡੇ ਖੂਨ 'ਚ ਇਹ ਆਇਆ ਹੋਇਆ। ਮੈਂ ਕੀ ਕਰਾਂ ਹੁਣ, ਤਾਂ ਮੈਂ ਤਾਂ ਬਦਲ ਨਹੀਂ ਸਕਦਾ।